ਹਾਂਜੀ ਬਾਬਿਓ, ਤੇ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਲਓ ਜੀ, ਤੁਰ ਪਏ ਅੱਜ ਫਿਰ ਬਾਈ ਚੱਲਦੇ ਆਂਗੇ। ਪਹਿਲਾਂ ਚੱਲਦੇ ਆਂ ਮਨਪ੍ਰੀਤ ਕੋਲ, ਹਨਾ? ਤੇ ਸੁਖਜਿੰਦਰ ਆ ਕੇ ਵੀ ਆਏ ਬੈਠੇ ਹੈਗੇ। ਸੁਖਜਿੰਦਰ ਤੇ ਇੱਕ ਹੋਊਗਾ ਚੋਬਰ ਆਪਣਾ ਦੂਜਾ ਸ਼ੋਰ ਜਾਣਾ ਬਚੀ, ਉਹ ਵੀ ਆ ਗਿਆ ਹੋਊਗਾ। ਤੇ ਹੁਣ ਚੱਲਦੇ ਆਂ ਆਪਾਂ ਗਿਲਜੇ ਵਾਲੇ ਬਾਜੀ ਬਾਬਿਓ, ਗਿਲਜੇ ਵਾਲੇ। ਤੇ ਚਲੋ ਤੁਹਾਨੂੰ ਚੱਲ ਕੇ ਕਰਾਉਣੇ ਆ ਗੱਲਬਾਤ, ਹਨਾ, ਪੁੱਛਦੇ ਆ ਮੁੰਡਿਆਂ ਨੂੰ ਵੀ ਕੀ ਕਹਿੰਦੇ ਕਬੂਤਰੀ ਆਪਣੀ, ਤੇ ਦਿਖਾਉਣੇ ਆ ਤੁਹਾਨੂੰ ਫਿਰ। ਹਾਂਜੀ, ਕਹਿੰਦੇ ਤੁਰ ਪਏ, ਕਹਿੰਦੇ ਤੜਕੋ ਤੜਕੀ ਉਹੀ ਤਿੰਨੇ ਚੋਬਰ ਫੇਰ ਹੋ ਗਏ ਤੇ ਉਹੀ ਟੌਰੀ ਵਾਲੀ ਐ। ਜੇ ਅੱਜ ਵੀ ਦਲਦੀ ਨਾ।
ਨਹੀਂ, ਮੈਂ ਹੈ ਨਹੀਂ ਸੋਡੇ ਬਈ ਉਹ।
ਹੈਂ, ਦਿਖਾਊਂ ਤੈਨੂੰ ਵੀਡੀਓ, ਬੇਫਿਕਰ ਹੋਇਆ, ਵੀਡੀਓ ਸਾਰੀਆਂ ਬਣੀਆਂ ਪਈਆਂ ਆਪਣੇ ਕੋਲੇ, ਡਰ ਨਾ ਤੂੰ।
ਨਹੀਂ, ਇੱਧਰੋਂ ਤੁਸੀਂ ਤਿੰਨ ਗਏ ਸੀ।
ਨਹੀਂ, ਹੁਣ ਆਪਾਂ ਜਾਣਾ ਉੱਥੇ, ਕਿੱਥੇ ਜਾਣਾਗਾ?
ਆਪਾਂ ਇੱਥੋਂ ਗਿੱਦੜਬਾਹਾ ਸਿੱਧਾ ਜਾ।
ਉਹ ਕਿਹੜਾ ਪਿੰਡ ਸੀ, ਭੁੱਲੇ ਨਾ ਕਦੇ ਮੈਂ। ਗਿਲਜੇ ਵਾਲਾ। ਗਿਲਜੇ ਵਾਲਾ ਬਾਜੀ ਆ ਬਾਬਿਓ। ਤੇ ਹੁਣ ਚੱਲਦੇ ਆ ਕਰਾਂ ਬੰਨ ਤੱਕ ਕੱਪੜਾ ਕੁੱਪੜਾ ਦੁਬਾਰੇ ਤੇ।
ਬਈ ਗਿਰਜਾਂ ਵਾਲਾ।
ਗਿਰਜਾਂ ਵਾਲਾ ਮੰਨ ਲਓ, ਗਿਲਜੇ ਵਾਲਾ ਮੰਨ ਲਓ। ਤੇ ਚਲੋ ਫਿਰ ਚੱਲੀਏ। ਉੱਪੜ ਗਏ ਹੈਂ ਸੁਖਜਿੰਦਰਾ?
ਉੱਪੜ ਗਏ ਬਾਈ, ਇੱਥੋਂ ਦਾ।
ਨਹੀਂ ਬਾਬਿਓ, ਉੱਪੜੇ ਨਹੀਂ ਅਜੇ। ਕਹਿੰਦੇ ਪਾਣੀ ਦੇਣਾ 10 ml ਕਹਿੰਦੇ ਕਬੂਤਰੀ ਨੂੰ, ਪੱਠੀ ਨੂੰ ਆਪਣੀ ਹਰੀ ਫੁੰਝੀ ਵਾਲੀ ਵੱਜਣ ਲੱਗ ਗਈ, ਪਹਿਲਾਂ ਟੌਰੀ ਵਾਲੀ ਵੱਜਦੀ ਸੀ।
ਵੱਜੂਗੀ ਟੌਰੀ ਵਾਲੀ।
ਤੇ ਪਾਣੀ 10 ml ਐ ਕਰ ਮਾੜਾ ਜਿਹਾ, ਇਹਨੂੰ ਖੋਲ ਤੇ ਇੱਕ ਸਿਰਿੰਜ ਇੱਕ ਵਾਰੀ ਧੋ ਲਈ ਚੰਗਾ, ਪਾਣੀ ਪਾ ਕੇ ਮਾੜੀ ਧੋ ਕੇ।
ਕਿਹੜੇ ਪਾਸੇ ਗੇਟ ਹੈ?
ਗੇਟ ਦਾ ਆ ਰਿਹਾ। ਤੇ ਬਿੱਠਾਂ ਬੁੱਠਾਂ ਮਾਰੀਆਂ ਕਿ ਨਹੀਂ, ਵੇਖੀ ਹੁਣ। ਹਨਾ? ਤੇ ਮਾੜੀ ਧੋ ਲਾ ਸਿਰਿੰਜ ਕਰਾ ਮਾੜੀ, ਬਾਹਲਾ ਪਾਣੀ ਡੋਲ੍ਹੀਂ ਚੰਗਾ, ਖਿੱਚ ਲਾ ਮਾਰ, ਧੋ ਲੈ ਇਹਨੂੰ ਐ। ਧੋ ਕੇ ਫੇਰ ਦੇਈਂ। ਹਾਂ, 10 ml ਕਰ ਲਾ ਪਾਣੀ। ਗਿੱਦੜਬਾਹਾ ਲੰਘਿਆ ਬਾਬੇ, ਭੈਣ ਦਾ ਮੇਰੇ ਪੈਰ ਕੋ ਤੜਕ ਕੇ ਭਿਓਈ ਜਾਣਾ ਤੂੰ। ਪਾਣੀ ਦੇ, ਚੌੜ ਨਾ ਕਰ ਤੂੰ, ਜਾਣਾ ਹੈਗਾ। ਲੈ ਕੈਮਰਾ ਫੜ ਤੂੰ, ਇਹ ਪਾਣੀ ਦੇ ਦੇ ਮਾੜਾ ਜਿਹਾ। ਕਬੂਤਰੀ
ਸ਼ੁਕਰੇ।
ਬਿੱਠਾਂ ਮਾੜੀ ਮਾੜੀ ਮਾਰਦੀ। ਭਰਾ ਕੇ ਕੱਢ ਲਾ। 10 ml ਸੜਕ ਦੇ ਵਿਚਾਲੇ ਪੈਰ ਚ ਕਿਵੇਂ ਲਬੇੜੀ। ਹੱਥ ਨਹੀਂ ਕੰਮ ਕਰਦੇ।
ਕੀ ਨਹੀਂ ਕਰਦੇ ਭਰਾ?
ਹੱਥ ਨਹੀਂ ਕੰਮ ਕਰਦੇ ਭਾਂ ਜੱਦਾ।
ਤੂੰ ਫੜੇਗਾ?
ਹਾਂ।
ਫੜੇਗਾ?
ਇੱਕ ਮਿੰਟ।
ਕਬੂਤਰੀ ਫੜੇਗਾ?
ਕਬੂਤਰੀ?
ਹਾਂ।
ਮਗਰ ਚੱਕ ਕੇ ਰੱਖੀਂ।
ਲਓ ਜੀ,
ਹੱਥ ਨਹੀਂ ਕੰਮ ਕੰਮੀ ਦੇ ਮੇਰੇ ਤਾਂ। ਲਓ ਬਈ।
10।
ਲਓ ਜੀ, ਆ ਗਏ ਪਿੰਡ ਗਿਲਜੇ ਵਾਲੇ। ਇਕੱਠ ਵੀ ਬਹੁਤ ਬਣਿਆ ਪਿਆ। ਤੇ ਸੈੱਟ ਆ ਸੁਖਜਿੰਦਰਾ ਕਬੂਤਰੀ ਆਪਣੀ ਹੈ, ਓਕੇ ਰਿਪੋਰਟ ਜਮਾ। ਸੈੱਟ ਹੈ ਕਬੂਤਰੀ। ਸਿਰਿੰਜ ਸੁਰਿੰਜ ਹੈਗੀ ਤੇਰੇ ਕੋਲੇ? ਹੈਂ? ਸਮਾਨ ਸਾਰਾ, ਸਿਰਿੰਜ ਹੈਗੀ ਨਾ?
ਹਾਂ, ਹਾਂ।
ਲਓ ਜੀ, ਕਰੋ ਦਰਸ਼ਨ। ਲਿਖਾਉਣਾ ਆਪਣੇ ਬੇਲੀ ਦੇ ਨਾਂ ਲਿਖਾਉਣਾ ਅੱਜ ਕਬੂਤਰੀ ਦੇ। ਨਵੀਂ ਮਾਨਾ, ਨਵੀਂ ਮਾਨਾ, ਠੀਕ ਹੈ। ਚਲੋ ਕੋਈ ਨਹੀਂ ਬਾਬੇ, ਤੇ ਲਿਖਾਉਣਾ ਕੋਈ ਹੈ।
ਨਵੀਂ ਮਾਨਾ ਲਿਖ ਦਿਆ।
ਖੜ ਜੀ, ਗਿੱਲ ਭੁੰਦੜ। ਖੱਟੀਆਂ। ਹਾਂ, ਸੱਜੀ ਬਗਲ। ਕਾਲਾ ਚੀਨਾ। ਕਾਲਾ ਚੀਨਾ। ਸੱਜੀ ਬਗਲ।
ਲਿਖਾਉਣ ਵਾਲਾ ਜੀ। ਕੱਲਾ ਜਮਾ ਹਰਾ।
ਇੱਥੇ ਰੱਖ ਲਾ, ਜਾ ਲਿਖਾ ਲਾ।
ਨਵੀਂ ਮਾਨਾ। ਠੀਕ ਹੈ ਜੀ, ਲੈ ਪਾ ਪਿੰਜਰੇ ਅੰਦਰ। ਲਓ ਜੀ, ਆ ਗਏ ਨਹਿਰਾਂ ਤੇ। ਵਾਹ, ਕਿਆ ਬਾਤ ਹੈ, ਉੱਤੇ ਮਾਤਾ ਹੈ, ਪਰ ਨਹਿਰਾਂ 'ਚ ਪਾਣੀ ਹੈ ਨਹੀਂ ਬਾਬੂ। ਤੇ ਇੱਧਰ ਆਏ ਥੋੜਾ ਜਿਹਾ ਕੰਮ ਧੰਦਾ, ਬਾਥਰੂਮ ਬੂਥਰੂਮ ਕਰਨ ਆਏ ਸੀ, ਸੁਸੂ ਸਾਸੂ ਕਰਨ ਆਏ ਸੀਗੇ। ਤੇ ਬਾਜੀ ਵੇਖੋ ਪਿੰਡ 'ਚ ਪਹਿਲਾਂ, ਸਭ ਤੋਂ ਪਹਿਲਾਂ ਤਾਂ ਮੇਨ ਗੱਲਾਂ ਬਈ ਛਤਰੀਆਂ ਲੱਗੀਆਂ ਪਈਆਂ ਲੋਕਾਂ ਦੀਆਂ। ਇਹ ਆਹ ਵੇਖੋ ਜਾਲ ਲੱਗਿਆ ਪਿਆ ਤੇ ਛਤਰੀ ਕਿੱਥੇ ਨਾਲ ਇਹਦੇ? ਛਤਰੀ ਓਹਲੇ ਰਹਿ ਗਈ ਛਤਰੀ ਨਾ। ਆਹ ਤੁਹਾਡੇ ਸਾਹਮਣੇ ਹੁਣ ਜਾਲ ਦੀਂਹਦੇ ਹੋਊਗਾ ਨਾ, ਜਾਲ ਲੱਗਾ, ਕਬੂਤਰ ਉੱਡੇ ਫਿਰਦੇ ਆਏ। ਤੇ ਇੱਕ ਸਾਨੂੰ ਬਾਬਾ ਟੱਕਰਿਆ ਹੈਗਾ ਤੇ ਉਹ ਕਹਿੰਦਾ ਬਈ ਇਸ ਬੰਦੇ ਨੇ ਕਿਹਾ ਕਿਸੇ ਨੇ ਦੱਸਿਆ ਹੀ ਨਹੀਂ ਪਿੰਡ 'ਚ ਹਨਾ ਵੀ ਬਾਜੀ ਆ, ਤੇ ਛਤਰੀਆਂ ਛੁਤਰੀਆਂ ਸਾਰੀਆਂ ਲੱਗੀਆਂ ਪਈਆਂ ਹਨਾ। ਪਹਿਲਾਂ ਬਾਜੀ ਪਿੰਡ 'ਚ ਹੈ ਤੇ ਜਿੱਥੇ ਮੰਨ ਲਾ ਓਲੇ ਵੱਜਣੇ ਉੱਥੇ ਛਤਰੀਆਂ ਲੱਗੀਆਂ ਪਈਆਂ। ਇੱਕ ਛਤਰੀ ਸਾਹਮਣੇ ਇਹ ਆ ਲੱਗੀ ਪਈ, ਇਹ ਆ ਵੇਖੋ ਸਾਹਮਣੇ ਤੁਹਾਡੇ, ਇਹ ਆ ਲੱਗੀ ਪਈ ਛਤਰੀ, ਠੀਕ ਹੈ। ਚਲੋ ਆਪੇ ਵੀ ਛਤਰੀ ਲਵਾਊ ਅਗਲਾ ਹਨਾ। ਕੋਈ ਲੱਖ ਲੱਖ ਲੱਖ। ਚਲੋ ਫਿਰ ਚੱਲ ਕੇ ਹੁਣ ਓਲੇ ਦਾ ਟਾਈਮ ਹੋ ਜਾਂਦਾ ਨਾ। ਅਸੀਂ ਤਾਂ ਇੱਧਰ ਨਹਿਰਾਂ ਤੇ ਆਏ ਸੀ, ਆਪਾਂ ਵੱਡੀਆਂ ਜਿਹੜੀਆਂ।
ਆ ਵੇ ਤੈਨੂੰ ਮੈਂ ਆਇਆ ਸੀ ਜੇ।
ਹੈਂ? ਚੱਲਦੇ ਆ ਬਸ ਆਪਾਂ। ਲਓ ਬਾਬੇ, ਤੇ ਹੁਣ ਦਿੰਨੇ ਆ ਇਹਨੂੰ ਪਾਣੀ ਕਬੂਤਰ ਨੂੰ। ਪਹਿਲਾਂ 30 ml ਪਾ ਲਾ ਨਾ ਯਾਰ। 30 ਪਾਏਗਾ, 20 ਪਾਏਗਾ ਪਹਿਲਾਂ? ਪਹਿਲਾਂ 20 ਕਾ 30 ਪਾ ਲਾ, ਚੱਲ। ਭਰ ਲਾ। ਲੈ ਮੁੰਡਿਆ, ਸਿਰਿੰਜ ਆ, ਸਿਰਿੰਜ ਵੀ ਨਾ।
ਸਿਰਿੰਜ ਫੜਾ।
ਤੂੰ ਫੜ ਲਾ। ਦੂਰੋਂ ਹੋਇਆ ਮਾੜਾ, ਇਹ ਕਿਹੜਾ
ਇਹ ਕਿਹੜਾ ਵਾਈਡ ਐਂਗਲ ਹੈ? ਦੇਤਾ 20 ml ਪਾਣੀ।
30 ml ਪਾਣੀ ਦੇ ਤਾ ਬਾਬੇ ਕਹਿੰਦਾ। 30 ml ਪਾਣੀ ਦੇਤਾ ਤੇ 2-4 ਮਿੰਟ ਰੱਖ ਲਿਆ ਤੇ ਫੇਰ ਲਓ ਜੀ, ਓਲੇ ਵੱਜਣ ਲੱਗ ਗਏ ਕਬੂਤਰਾਂ ਦੇ, ਠੀਕ ਹੈ। ਆ ਕੇ ਮਰਦੇ ਫਿਰਦੇ ਕਬੂਤਰ, ਜ਼ੋਰ ਦੇ ਲੱਗੇ ਨੇ। ਓਲੇ ਵੱਜਣ ਲੱਗ ਗਏ, ਇਹ ਆ ਫਿਰਦੇ ਕਬੂਤਰ, ਠੀਕ ਆ। ਅਜੇ ਤਾਂ ਥੋੜੇ ਮਤਲਬ ਕਬੂਤਰ ਇੱਥੇ ਨਾ ਬਲੇ ਸੁਖਜਿੰਦਰਾ 50 ਕੁ ਹੋਣਗੇ ਕਬੂਤਰ ਨਾ।
50-60 ਕਬੂਤਰ ਹੈ।
50-60 ਕਬੂਤਰ ਆ ਬਸ। ਇੱਥੇ ਪਹਿਲਾਂ ਇਕੱਠ ਪੂਰਾ ਸੀ ਬਾਬੇ ਹਨਾ। ਤੇ ਆਪਾਂ ਹੁਣ ਪਾਣੀ ਪੂਣੀ ਦੇ ਕੇ ਹਟੇ ਕਬੂਤਰ ਨੂੰ, ਮਾੜੀ ਸੈੱਟ ਹੋਣ ਦੋ ਕੇਰਾਂ। ਤੇ ਫਿਰ ਮਾਰਦਾ ਓਲੇ ਦਾ ਵੀ। ਚੱਲ ਚੱਕ ਲੈ ਫਰੈਂਡ ਵੀ ਚੱਕ ਲੈ, ਉਹ ਮੋਹਰ ਮਾਰ ਲਵਾ ਲਈਏ। ਮੁੰਡੇ ਪਾਣੀ ਚੱਕ ਲੈ ਨਾਲ ਤੋਂ, ਐ ਚੱਲੀਏ।
ਲਓ ਜੀ, ਮੋਹਰ ਲਵਾ ਲਈਏ।
ਆ ਜਾਓ ਬਈ।
ਮੋਹਰ ਲਵਾ ਲਈਏ ਫਿਰ।
ਠਹਿਰ ਕੇ ਲੈ ਜਾਂਦਾ ਕਿ ਪਾਣੀ ਫੜਾਇਆ ਆਪਣਾ ਸਾਰਾ।
ਆ ਜਾਓ ਜੀ, ਆ ਜਾਓ। ਲਓ ਜੀ, ਇੱਕ ਮਿੰਟ ਮੈਨੂੰ ਫੜਾਓ ਕੈਮਰਾ ਜੀ, ਤੁਸੀਂ ਆਹ ਸਮਾਨ ਫੜ ਲਓ ਤੇ ਮੋਹਰ ਮਾਰ ਲਵਾ ਦਈਏ ਕਬੂਤਰੀ ਦੇ ਨਾ। ਆਹ ਸਾਈਡ ਤੇ ਰਿਹਾ ਸਮਾਨ, ਮੈਂ ਬਾਹਰ ਆ ਸਾਈਡ ਤੇ, ਮੈਂ ਕਹਿਣਾ ਇੱਥੇ ਲਾ।
ਦੁਪਹਿਰੇ ਉੱਥੇ ਜਾਣਾ ਧੁੱਪ ਚ ਉਰੇ ਆ ਜੀ ਇੱਧਰ।
ਆਲੇ ਮਰ।
ਲਓ ਜੀ,
ਸਹੀ ਗੱਲ ਆ 20।
ਲੱਗੀ ਜਾਂਦੀਆਂ ਮੋਹਰਾਂ ਹਰੀ ਹਰੇ ਫੁੰਝੇ ਵਾਲੀ।
ਫੇਰ ਨਾ ਕਈ ਰੀ ਚਲਾ ਕਹਿਣ
ਲਾਈ ਯਾਰ ਬਈ।
ਮੋਢੇ ਲਾਏ। ਖੜੇ ਖੜੇ, ਕਾਹਲ ਨਾ ਕਰੋ ਵੀਰੇ, ਕਾਹਲ ਨਾ ਕਰੋ, ਕਾਹਲ ਨਾ ਕਰੋ। ਬਾ ਠੀਕ ਆ। ਮੋਢੇ ਲਾਏ।
ਇੱਥੇ ਲਾ ਦੋ ਥੱਲੇ ਮੋਢੇ ਲਾ ਦੋ।
ਮੋਢੇ ਲਾਏ।
ਲਓ ਜੀ, ਲੱਗੀ ਮੋਹਰ। ਲੱਗੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੈ ਵੀ ਮਾਰਦੇ ਆ ਓਲਾ ਹੁਣ ਕਬੂਤਰੀ ਦੇ। ਵਾਹਿਗੁਰੂ ਵਾਹਿਗੁਰੂ। ਹੋ ਜਾਂਦੀ ਬਾਬੇ, ਇਹ ਮਾਰਤਾ ਜੀ ਓਲਾ।
ਜਮਾ ਸਹੀ ਹੈ, ਸਹੀ ਹੈ।
ਠੀਕ ਹੈ, ਤੇ ਹੁਣ ਨਿਗਾਹ ਰੱਖਦੇ ਕਰਾਂ, ਵੀਡੀਓ ਬੂਡੀਓ ਫੇਰ ਹੀ ਬਣਾਵਾਂਗੇ ਨਾ।
ਕਿਹੜਾ ਪਾਉਂਦੀ ਜਿਹੜੀ?
ਲਓ ਬਾਬਿਓ, ਤੇ ਕਬੂਤਰੀ ਆਪਣੀ ਬਈ ਸੈੱਟ ਫਿਰਦੀ ਹੈ, ਦੇਖ ਲੈਂਦੇ ਆ। ਇਹ ਆਹ ਫਿਰਦੀ ਤੁਹਾਡੇ ਸਾਹਮਣੇ, ਇਹ ਆ ਜਾਂਦੀ, ਇਹ ਆ ਜਾਂਦੀ, ਠੀਕ ਹੈ।
ਹਾਂ ਜੀ।
ਇਹ ਆ ਚੈੱਕ ਕਰ ਲਓ, ਹਰਾ ਫੂੰਜਾ।
ਸਾਰਾ।
ਇਹ ਤੁਹਾਨੂੰ ਜ਼ੂਮ ਕਰਦਾ ਹੋਰ ਮੈਂ, ਇਹ ਆ ਜਾਂਦਾ ਹਰਾ ਫੂੰਜਾ।
ਹਾਂ, ਕੱਲੀ ਪਰੋਂ ਟਲ ਗਈ।
ਓਕੇ ਰਿਪੋਰਟ ਫਿਰਦੀ ਜੀ, ਇਹ ਵੇਖ ਲਓ, ਠੀਕ ਆ, ਹਰੇ ਫੂੰਜੇ ਵਾਲੀ। ਤੇ ਇੰਨੇ ਇੰਨੇ ਕਿਹੜੇ ਬਾਬੇ ਉਹਦੇ ਪਾਏ ਨਹੀਂ ਸੀ ਨੇ।
ਬਸ ਖੜ ਗਈ, ਇੰਨਾ ਬਹੁਤ ਹੈ।
ਤੇ ਖੜ ਗਈ ਹੁਣ ਕਬੂਤਰੀ ਲਗਭਗ ਨਾ ਖੜ ਗਈ ਹੁਣ।
ਮੈਂ ਖੜ ਗਈ, ਇੰਨਾ ਬਹੁਤ ਆਪਾਂ ਨੂੰ ਖੜ ਗਈ।
ਹੁਣ ਜੇ ਖੜ ਗਈ ਤਾਂ ਕੁਛ ਕਰੂਗੀ, ਠੀਕ ਆ, ਜੇ ਘੰਟਾ ਖੜ ਗਈ ਤਾਂ ਤੇ ਨਹੀਂ ਫਿਰ ਬਸ।
ਕਰੂਗੀ।
ਪੈਸੇ ਪੂਸੇ ਵੀ ਦੇ ਤੇ ਆਪਾਂ ਤੇ ਓਕੇ ਰਿਪੋਰਟ ਜਮਾ। ਕਿੰਨੇ ਕਬੂਤਰ ਹੋ ਗਏ ਬਾਈ ਯਾਰ? ਹੈ ਬਾਈ, ਕਿੰਨੇ ਕਬੂਤਰ ਹੋ ਗਏ ਬਾਈ?
62 ਹੋ ਗਏ ਬਈ, 62।
62 ਕਬੂਤਰ ਹੋ ਗਏ ਜੀ, 63 ਹੋ ਗਏ ਜੀ।
63।
ਠੀਕ ਹੈ ਜੀ, ਠੀਕ ਹੈ। ਆ ਜਾਂਦੀ ਹੈ, ਇੱਕ ਮਿੰਟ ਰੁਕ ਜਾਓ, ਇਹ ਤੁਹਾਡੇ ਸਾਹਮਣੇ ਇਹ ਆ ਜਾਂਦੀ, ਠੀਕ ਹੈ। ਮੈਂ ਵਾਰੀ ਵਾਰੀ ਦਿਖਾ ਦਈਏ, ਕਰਾ ਦਈਏ ਚੈੱਕ ਮਾਮ ਚੋਬਰਾਂ ਨੂੰ, ਠੀਕ ਹੈ। ਸੁਖਜਿੰਦਰ ਓਕੇ ਬਈ ਸੈੱਟ। ਅੱਜ ਤੂੰ ਬਹੁਤ ਚੰਗੇ ਓਲਾ ਮਾਰਿਆ ਤੂੰ ਪਾਣੀ ਦੇ ਕੇ 60 ml, ਤੇ ਬਹੁਤ ਬਹੁਤ ਧੰਨਵਾਦ ਤੇਰਾ, ਰੱਬ ਤੈਨੂੰ ਮੁੰਡਾ ਦੇ ਸੱਤ ਲੱਤਾਂ ਵਾਲਾ, ਠੀਕ ਹੈ। ਬਸ ਓਕੇ ਰਿਪੋਰਟ ਹੈ ਬਾਬੇ, ਤੇ ਫੇਰ ਦਿਖਾਉਣੇ ਉਹਨਾਂ। ਲਓ ਜੀ, ਰੱਖੀ ਬੈਠਿਆ ਮੁੰਡੇ ਚੋਬਰ ਨਿਗਾਹ, ਤੇ ਇੱਧਰ ਵੀ ਮੁੰਡੇ ਖੁੰਡੇ ਆਪਦੇ ਕਬੂਤਰ ਕਬਾਤਰ ਵੇਖੀ ਜਾਂਦੇ ਹੈਗੇ, ਤੇ ਕਬੂਤਰ ਉੱਡੇ ਫਿਰਦੇ ਆ, 63 ਕਬੂਤਰ ਉੱਡੇ ਆ, ਬਾਕੀ ਤੁਹਾਨੂੰ ਦੱਸਤੀ ਤੇ ਨਾ। ਤੇ ਆਪਣੀ ਤੁਹਾਨੂੰ ਫੇਰ ਦਰਸ਼ਨ ਕਰਾਨੇ ਆ ਬਾਬਿਓ, ਤੇ ਬਹੁਤ ਸੈੱਟ ਉੱਡੀਆਂ ਜੀ ਨਾ ਕਬੂਤਰੀ। ਅੱਜ ਤਾਂ ਸੁਖਜਿੰਦਰ ਨੇ ਜਮਾਂ ਕਮਾਲ ਹੀ ਕਰਤੀ ਹੈ। ਸੁਖਜਿੰਦਰ ਨੇ ਪਾਣੀ ਦੇ ਮਾਨ ਵਾਲਾ ਸੁਖਜਿੰਦਰ ਜਿਹੜਾ ਕਹਿੰਦੇ ਇਹਨੇ ਦਿੱਤਾ ਪਾਣੀ, ਕਹਿੰਦੇ 60 ml, ਕਹਿੰਦਾ ਪਰੇ ਹੋ ਜਾ, ਕਹਿੰਦਾ ਮੈਂ ਵੇਣਾ ਇਹਨੂੰ, ਉੱਡਦੀ ਕਿਵੇਂ ਨਹੀਂ, ਤੇ ਜਮਾਂ ਸੈੱਟ ਫਿਰਦੀ ਹੈ। ਕਰਦਾ ਸੁਖਜਿੰਦਰ ਕਰਾਂਗੇ ਦਰਸ਼ਨ ਕਬੂਤਰੀ ਦੇ।
ਪੂਰੇ ਦਰਸ਼ਨ ਕਰਨੇ ਆ।
ਬਾਕੀ ਬਾਬਾ ਆਹ ਫਿਰਦੇ ਕਬੂਤਰ ਤੇ ਵਾਧੂ ਫਿਰਦੇ ਉੱਡੇ ਸਾਹਮਣੇ।
ਕਬੂਤਰੀ ਕੱਟ ਮਾੜਾ ਜਿਹਾ ਘੱਟ ਫਿਰ ਲਾਉਣੇ।
ਕੱਟ ਤੇ ਨਹੀਂ ਵਿਖਾਣੇ ਕੋਲ।
ਆਓ ਆ ਗਈ, ਉਹ ਆ ਗਈ ਉਤਲੀ।
ਤੇ ਆ ਆਉਂਦੀ ਇਹ ਦਿਸਣੀ ਨਹੀਂ ਬਾਬਿਓ, ਤੁਹਾਨੂੰ ਦੀ ਦੇਖ ਲਓ, ਮੈਨੂੰ ਦਿਸੀ ਨਹੀਂ। ਤੇ ਬਸ ਓਕੇ ਆ, ਫੇਰ ਦਿਖਾਵਾਂਗੇ। ਲਓ ਜੀ, ਮੁੰਡਾ ਰੜ ਲਾ ਖੁੱਡਾ ਤੇ ਟਾਈਮ ਵੱਜ ਗਏ, ਟਾਈਮ ਕੋਈ 11 ਵੱਜ ਗਏ ਬਾਬਿਓ, 11 ਵੱਜ ਗਏ ਸੁਖਜਿੰਦਰ ਜੀ।
11 ਵੱਜ ਗਏ, 2 ਮਿੰਟ ਰਹਿ ਗਏ।
ਤੇ ਸੁਖਜਿੰਦਰ ਕਹਿੰਦਾ ਮੈਂ ਓਲਾ ਮਾਰਿਆ, ਮੇਰੇ ਲੱਗ ਗਿਆ ਜ਼ੋਰ, ਠੀਕ ਹੈ, ਤੇ ਮੈਨੂੰ ਲੱਗੀ ਦੀ ਭੁੱਖ, ਕਹਿੰਦਾ ਤੇ ਖਵਾ ਕੇ ਲਿਆਓ। ਚੱਲ ਫਿਰ ਖਾਣਾ ਕੀ ਮੁੰਡਿਓ? ਕਬੂਤਰੀ ਹੁਣ ਭਾਲ ਲਓ ਖਾ ਖੂ ਕੇ।
20 20 ਰੁਪਈਏ ਦਾ ਭੁਜੀਆ, ਇੱਕ ਠੰਡੇ ਦੀ 20 ਦੀ।
ਬਸ ਬਸ ਤੈਨੂੰ ਠੰਡਾ, ਮੈਂ ਠੰਡਾ ਪੀਂਦਾ ਨਹੀਂ, ਮੇਰਾ ਗਲ ਖਰਾਬ ਆ ਗਿਆ, ਠੀਕ ਆ। ਤੇ ਮੁੜ ਕੇ ਕਬੂਤਰੀ ਭਾਲਣੀ ਆ ਮੈਂ ਅਸਾਂ। ਊਂ ਤਾਂ ਫਿਰਦੀ ਐ, ਊਂ ਤਾਂ ਫਿਰਦੀ ਹੈਗੀ, ਚਲ ਫਿਰ ਵੀ ਠੀਕ ਹੈ।
ਉਹ ਭਰਾਵਾ ਹੁਣ ਵੀ ਉਦੋਂ ਦੇ ਵੇਖੀ ਜਾਂਦੇ ਆ।
ਲਓ ਜੀ, ਡੱਕ ਕੇ ਰੋਟੀਆਂ ਨਾਲ ਫਿਰ ਕਿੱਧਰ ਜਾਂਦੇ ਨਾ
ਮੈਂ ਹੁਣ ਲੈ ਕੇ ਆਇਆ ਠੰਡਾ ਠੰਡਾ।
ਭੈਣ ਦੇ ਮਰਨਾ ਠੰਡਾ ਵੀ ਤੁਸੀਂ ਇੰਨੀ ਗਰਮੀ ਆਏ। ਉਹ ਹਾਂ ਗਰਮੀ ਆ, ਚੰਗਾ ਗਰਮੀ ਹੈ ਮੇਰੇ ਤਾਂ, ਤੁਸੀਂ ਤੁਹਾਨੂੰ ਦਵਾ ਨਾ ਮੈਂ ਤੇ ਮੈਂ ਨਹੀਂ ਪੀਣਾ, ਜੋ ਫਿਰ ਲੈ ਲਓ।
ਲੈ ਆ।
ਆ ਜਾਓ, ਜਿਹੜਾ ਪੀਣਾ ਲੈ ਲਓ, ਮੈਂ ਨਹੀਂ ਪੀਣਾ, ਮੈਂ ਤਾਂ ਗਲ ਖਰਾਬ ਆ ਆਪਣਾ ਤਾਂ ਬਈ, ਮੁੜ ਕੇ ਮੈਂ ਆਖੀ ਜਾਊਂਗਾ ਨਾ, ਮੇਰਾ ਗਲ ਖਰਾਬ ਆ।
ਖੜ ਫਿਰ ਆ। ਡਿਊ ਲੈ ਆ, ਡਿਊ ਲੈ ਆ, ਆ ਫੜ ਕੇ ਖੜ ਫਿਰ। ਭੁਜੀਆ ਲੈ ਇੱਕ ਇੱਕ ਭੁਜੀਆ ਲੈ ਆ।
ਹੈ ਆ ਜਾ, ਕੁਛ ਹੀ ਲੈ ਲਾ, ਜਾ। ਉਹ ਆਇਆ, ਮੈਂ ਦਿੰਨਾ ਪੈਸੇ, ਆ ਜਾ, ਆ ਜਾ ਚੱਲੀਏ, ਆ ਜਾ ਪੈਸੇ ਦਿੰਨਾ, ਆ ਜਾ ਫਿਰ ਲੈ ਲਾ, ਕੀ ਲੈਣਾ ਮੈਨੂੰ, ਮੈਂ ਜੋ ਖਾਣਾ ਹੀ ਕੁਛ ਨਹੀਂ, ਆਪਾਂ ਤਾਂ ਕੁਛ ਨਹੀਂ ਖਾਣਾ ਬਈ, ਸਿੱਧਾ ਹਿਸਾਬ ਆ, ਠੀਕ ਆ।
ਆ ਜਾ ਆਪ ਚੱਲੀਏ। ਪੈਸਿਆਂ ਤੇ ਕੋਈ ਗੱਲ ਨੀ। ਤੂੰ ਨਾ ਕਹੀਂ ਸਮਝਾ।
ਲੈ ਵੀ ਭਾ ਲਈ ਚੋਬਰਾਂ ਨੇ ਥਾਂ ਬਹਿਣ ਨੂੰ, ਚੜ ਜੋ ਗਾਂ ਤੇ। ਹੋਰ ਬਾਬਾ ਕੀ ਬਣਦਾ ਹੈ? ਆ ਛਾਂ ਤੇਰੇ ਕੋਲੇ ਵਧੀਆ ਯਾਰ, ਅਸੀਂ ਤਾਂ ਗਰਮੀ ਮਰ ਗਏ, ਕਾਹਦੀਆਂ ਬਾਜ਼ੀਆਂ ਆਖਦੇ। ਇੱਥੇ ਸਹੀ ਆ ਓਏ, ਲੋਕੇਸ਼ਨ ਆਪਣੀ ਸੈੱਟ ਆ ਜਮਾ ਇੱਥੇ, ਤੇ ਨਾਲੇ ਕਬੂਤਰ ਦਿਸਣਗੇ ਥੱਲੇ ਪਏ ਨੂੰ ਆਪਾਂ ਨੂੰ ਵਧੀਆ।
ਸਹੀ ਆ।
ਓਕੇ ਰਿਪੋਰਟ ਆ ਕੋਲ ਹੀ ਇੱਥੋਂ ਤਾਂ ਗਏ ਆਪਾਂ ਇਹ ਕਮਲਿਓ।
ਇੱਧਰ ਦੀ ਆ ਜਾਂਦੇ ਹਨਾ, ਇੱਧਰ ਦੀ ਆ ਜਾਂਦੇ।
ਕਿੱਧਰ ਹੈ? ਆ ਚੱਕ ਲਓ ਇੱਕ ਮਿੰਟ ਯਾਰ।
ਉਹੀ ਹੈ।
ਲਓ ਜੀ, ਆ ਫਿਰਦੀ ਸਾਹਮਣੇ ਕਬੂਤਰੀ, ਇੱਕ ਮਿੰਟ, ਆ ਫੋਕਸ ਆਊਟ ਹੋ ਗਿਆ, ਇੱਕ ਮਿੰਟ, 1 ਮਿੰਟ। ਐਂ ਦੇ ਯਾਰ ਤੇ ਆ, ਆਏ ਹਾਏ, ਮੈਂ ਤਾਂ ਦੀਦੀ ਨਹੀਂ ਆ ਮੂਰਲੀ ਫਿਰਦੀ ਬਾਬਿਓ, ਠੀਕ ਹੈ। ਟਾਈਮ ਦਿਖਾ ਮੁੰਡੇ ਵੱਲ ਦਾ ਕੀ ਹੋ ਗਿਆ ਟਾਈਮ ਦੀਂਦਾ ਨਹੀਂ ਭਾਵੇਂ ਕਿੱਥੇ ਆ।
1 ਵੱਜ ਗਿਆ ਬਈ,
1 ਵੱਜ ਗਿਆ, 1 ਵਜੇ ਕਿਹੜਾ ਫਿਰਦੀ ਹੈ ਠੀਕ ਠਾਕ, ਤੇ ਬਾਕੀ ਪਤਾ ਨਹੀਂ ਕੀ ਬਣੂ। ਦੁਬਾਰਾ ਟਾਈਮ ਹੁੰਦਾ ਸਹੀ, 1 ਵੱਜ ਗਿਆ ਜੀ, ਵੇਖ ਲਓ, ਚੈੱਕ ਕਰ ਲਓ।
1 ਵੱਜ ਗਿਆ, 1 1 ਵੱਜ ਗਿਆ। ਇਹਦੇ ਵੇਖ ਲਓ ਕਿੰਨੇ ਆ।
ਤੇ ਇੱਕ ਵਾਰੀ ਦਰਸ਼ਨ ਹੋਰ ਪਵਾਂਗੇ ਨਾ ਕਿਹੜਾ ਉੱਡ ਲੈਂਦੇ ਨੂੰ ਵੀ। ਲੈ ਵੀ ਚੋਬਰ ਦਾ ਚਾਹ ਚੁ ਪੀ ਆਏ, ਚਾਹ
ਚਾਹ ਨਾਲ ਜਲੇਬੀਆਂ ਵੀ ਆ। ਓਏ ਹੋਰ
ਚਾਹ ਪੀ ਲਈ ਤਾਂ ਫਿਰ ਅਸੀਂ ਪੀ ਆਈਏ, ਮੈਂ ਸੁਖਜਿੰਦਰ ਨਹੀਂ ਕੋਈ ਨਹੀਂ, ਮੈਂ ਸੁਖਜਿੰਦਰ ਚਾਹ ਚੁ ਪੀਏ ਕਰਾਂ। ਤੇ ਰੱਖੋ ਨਿਗਾਹ, ਨੇ ਵੇਖਿਆ ਚੰਗਾ ਏ, ਨਿਗਾਹ ਰੱਖਿਓ ਇੱਥੇ, ਅਸੀਂ ਆਉਣੇ ਹੈਗੇ। ਲਓ ਮੇਰੇ ਵੀਰੋ, ਤੇ ਚਾਹ ਚੁ ਪੀ ਕੇ ਆ ਗਏ ਸੀ ਹੁਣ ਅਸੀਂ, ਤੇ ਮੈਂ ਤੇ ਮੇਰਾ ਮੁੰਡਾ, ਠੀਕ ਹੈ, ਜਾਣੇ ਕਾਪੀ ਵਾਲੇ ਕੋਲ ਜਾ ਕੇ ਆਉਣੇ ਬਈ, ਸਵਾਲ ਲੈ ਕੇ ਆਉਣੇ। ਉੱਥੇ ਕੋਲੇ ਛੱਪੜ ਆ ਹਨਾ, ਤੇ ਛੱਪੜ ਕੋਲ ਤਿੰਨ ਚਾਰ ਕਬੂਤਰ ਬੈਠੀ ਜਾਂਦੇ ਆ, ਰਿਕਾਰਡਿੰਗ ਜੀ ਆਈ ਸੀ। ਮੈਂ ਚੱਲ ਨਾਲੇ ਕਬੂਤਰ ਵੇਖ ਆਉਣੇ ਆ, ਤੇ ਨਾਲ ਹੋ ਸਕਿਆ ਤੇ ਅਪਡੇਟ ਵੀ ਲਿਆਉਣੇ ਜਾ ਕੇ ਉਹਨਾਂ ਤੋਂ ਵੀ ਕੀ ਹਿਸਾਬ ਕਿਤਾਬ ਆ, ਕਿੰਨੇ ਕਬੂਤਰ ਰਹਿੰਦੇ ਆ ਹਨਾ, ਵੀ ਕਿੰਨੇ ਬਹਿ ਗਏ, ਕਿੰਨੇ ਕੱਟੇ ਗਏ, ਤੇ ਉਹ ਤੁਹਾਨੂੰ ਚੱਲ ਕੇ ਦੱਸਦੇ ਆ। ਤੇ ਮੁੰਡਿਆਂ ਕੋਲ ਦੱਸਣਾ ਚਾਹੁੰਦਾ ਤੂੰ ਕਬੂਤਰੀ ਬਾਰੇ, ਆਪਣੀ ਬਾਰੇ ਵੀ?
ਕਬੂਤਰੀ ਬਈ ਜਮਾ ਸੈੱਟ ਦੱਸੀ
ਕਰੂ ਹੱਥ ਨਾ
ਹੱਥ ਤਾਂ ਆਰਾਮ ਨਾਲ ਹੀ ਕਰੂਗੀ।
ਦੇਊਗੀ ਦਿਨ ਆਪਾਂ ਨੂੰ ਪੂਰਾ।
ਦਿਨ ਸਵਾਦ ਜਾਂ ਪੂਰਾ।
ਤੇ ਟਾਈਮ ਬਾਬੇ ਉਹ ਵੱਜ ਗਏ 3। ਤੁਹਾਨੂੰ ਟਾਈਮ ਵੀ ਦਿਖਾ ਦਿੰਦੇ ਆ ਇੱਕ ਮਿੰਟ। 3 ਤੋਂ ਟਾਈਮ ਉੱਤੇ ਹੋ ਗਿਆ ਹੋਊਗਾ, 3:15 ਹੋ ਗਏ। ਇੱਕ ਮਿੰਟ, ਬਰਾਈਟਨੈਸ ਵਧਾ ਲਈਏ ਫੋਨ ਦੀ।
ਪਿੰਡ ਇੱਧਰ ਨੂੰ ਹੈ।
ਇਹ ਓਏ ਫੋਨ ਕੋਲ ਇੱਕ ਮਿੰਟ ਜੀ। 3 ਵੱਜ ਕੇ 15 ਮਿੰਟ ਹੋ ਗਏ, ਠੀਕ ਹੈ ਜੀ।
ਪਿੰਡ ਇੱਧਰ ਨੂੰ ਜਾਂਦੀ ਹੈ।
ਪਿੰਡ ਇੱਧਰ ਨੂੰ ਹੀ ਬਾਬਿਓ, ਤੇ ਅਸੀਂ ਉੱਧਰ ਸਾਈਡ ਤੇ ਬੈਠੇ ਸੀਗੇ। ਤੁਹਾਨੂੰ ਚੱਲ ਕੇ ਦਿਖਾਉਣੇ ਆਪਾਂ ਫਿਰ। ਲਓ ਜੀ, ਸਾਨੂੰ ਕਾਪੀ ਵਾਲੇ ਇੱਥੇ ਆਏ, ਮੈਂ ਤੇ ਚੋਬਰ ਨੂੰ, ਅਸੀਂ ਦੁਬਾਰੇ ਆ ਕੇ ਬਹਿ ਗਏ ਫੇਰ ਇੱਥੇ। ਤੇ ਆਹ ਟਾਪੜੀਆਂ ਦੀ ਨਾ ਆਹਾ।
ਯਾ ਯਾ।
ਇਹ ਲਓ ਬਾਬਿਓ, ਇੱਕ ਮਿੰਟ ਖੜ੍ਹ ਜਾਓ, ਦਰਸ਼ਨ ਪਵਾ ਦਈਏ ਤੁਹਾਨੂੰ। ਕਿੱਧਰ ਗਈ ਭੈਣ ਹੈ?
ਆ ਜਾਂਦੀ। ਆ ਜਾਂਦੀ।
ਕਿੱਥੇ ਹੈ?
ਖੜ ਜਾ, ਮੁੜ
ਓਏ ਪਰੇ ਨੂੰ ਜਾਈ ਜਾਂਦੀ।
ਇਹ ਉਹ ਤਾਂ ਫਿਰਦੀ ਐ,
ਪਿਆ, ਮੁੜ ਪਈ।
ਉਹ ਆਏ ਮੁੜੇ ਉਧਰੋਂ ਵੇਖ ਯਾਰ।
ਓਏ ਉਰਾਂ ਮੁੜੇ ਗਿਆ।
ਆਹ ਮੁੜੀ ਉਹਦੀ ਆ
ਹਾਂ, ਤਿੰਨਾਂ ਚਾਰਾਂ ਚ ਆ ਕੱਲੀ ਆਉਂਦੀ ਆ, ਇੱਧਰ ਆਵੇ।
ਇੱਥੇ ਕਿੱਥੇ ਉਹਦੀ ਐ?
ਆ ਕੱਲੀ ਆਉਂਦੀ
ਆ ਉਹਦੀ, ਖੜ ਜਾ। ਏ ਬਾਬਿਓ, ਮੈਨੂੰ ਤਾਂ ਦਿਸੀ ਨਹੀਂ, ਹਨੇਰਾ ਪੈ ਗਿਆ ਫੋਨ ਚ ਯਾਰ, ਫੇਰ ਦਿਖਾਵਾਂਗੇ।
ਮੰਨ ਗਏ ਸੀ ਮੇਰੀ ਨਿਗਾਹ ਨੂੰ।
ਹਾਂ ਮੁੰਡਾ, ਹੁਣ ਦੱਸੋ ਅਪਡੇਟ ਕੀ ਆ?
ਅਪਡੇਟ ਭਾਈ ਕਬੂਤਰੀ ਹਜੇ ਫਿਰਦੀ ਆ, ਅਧਿਕਾਰੇ ਜੇ ਫਿਰਦੀ ਆ।
ਅਪਡੇਟ ਕਬੂਤਰੀ ਵਿਖਾ ਦਿੰਦੇ ਆ।
ਅਧਿਕਾਰੇ ਫਿਰਦੀ ਆ, ਕਰੂ ਟਾਈਮ ਬਾਬਿਓ, ਕਰੂ ਨਹੀਂ ਆਪਣੀ ਕੰਡੀਸ਼ਨ ਦੇ ਹਿਸਾਬ ਨਾਲ
ਉਹ ਰੱਬ ਜਾਣਦਾ। ਆਪਾਂ ਕੁਝ ਨਹੀਂ ਕਹਿ ਸਕਦੇ,
ਆਪਣੇ ਕੰਡੀਸ਼ਨ ਦੇ ਹਿਸਾਬ ਨਾਲ ਕਰੂਗੀ।
ਹੈ।
ਕੁਛ ਨਹੀਂ ਕਹਿ ਸਕਦੇ।
ਰੱਬ ਦੇ ਸਹਾਰੇ ਅਜੇ ਤੱਕ ਤਾਂ, ਤੇ ਰੱਬ ਤਾਂ ਐਵੇਂ ਲਾਏ ਰੱਖੂਗਾ। ਉਹਦੇ ਆਪਣੀ ਕਬੂਤਰੀ ਭੱਜ ਗਈ ਸੀ।
ਰੱਬ ਆਪਾਂ ਨੂੰ ਜਿੱਥੋਂ ਤੱਕ ਦੀ ਤੱਕ ਸੀਗੀ ਕਬੂਤਰੀ ਦੀ
ਤੇ ਐਂ ਕਰੋ, ਇੱਕ ਵਾਰੀ ਕੈਮਰੇ ਨਿਗਾਹ ਪਵਾ ਦੇ ਇੱਕ ਵਾਰੀ ਮੇਰੇ।
ਕੈਮਰੇ 'ਚ।
ਹਾਂ, ਕੈਮਰੇ ਨਿਗਾਹ ਪਵਾ ਦੇ ਯਾਰ,
ਕਿਹੜਾ ਵੀਡੀਓ ਕੱਟ ਮਾੜੀ
ਵੀਡੀਓ ਨਹੀਂ ਕੱਟਣੀ।
ਆਏਂ ਦਾ ਫਿਰ ਮੈਂ।
ਹੜਦਾ ਮੈਂ ਇੱਥੇ ਆਉਂਦੀ ਹੋਈ ਕੈਮਰੇ ਅਧਿਕਾਰੇ ਫਿਰਦੀ ਹੋਊਗੀ। ਤੇ ਇੱਕ ਹੁਣ ਕਬੂਤਰ ਨੂੰ ਦਿਖਾ ਦਿੰਦੇ ਆਪਾਂ।
ਰੁਕੋ ਬੀਬੀ, ਰੁਕੋ ਰੁਕੋ।
ਇਹ ਕਬੂਤਰ ਇੱਧਰ ਬਹੁਤ ਫਿਰਦੇ ਆ, ਆਹ ਵੇਖੋ ਤੁਸੀਂ ਚੈੱਕ ਕਰ ਸਕਦੇ ਹੋ ਨਾ। ਤੇ ਇੱਕ ਮਿੰਟ, ਇੱਕ ਮਿੰਟ, ਸੁਖਜਿੰਦਰ ਪਿਉਰੀ, ਵਾਕਈ ਸੁਖਜਿੰਦਰ ਪਿਉਰੀ ਨੇ ਓਲਾ ਮਾਰਿਆ ਤੇ ਕਬੂਤਰੀ ਕਹਿੰਦੇ ਬਈ ਉੱਡੀ ਫਿਰਦੀ ਹੈ, ਕਹਿੰਦੇ ਜੀ ਉੱਡੀ ਫਿਰਦੀ ਹੈ। ਮੇਰੇ ਵੀਰੋ, ਮੇਰੇ ਵੀਰੋ, ਐ ਨਹੀਂ ਕਹਿੰਦੇ ਮੇਰੇ ਵੀਰੋ, ਕਿੱਥੇ ਫਿਰਦੀ ਆ ਦਿਖਾ।
ਆ ਕੱਟ।
ਇੱਕ ਮਿੰਟ ਕਰਦੇ ਆ ਬਾਬਿਓ, ਤੇ ਤੁਹਾਨੂੰ ਫੇਰ ਦਿਖਾਉਣੇ ਕਰਾਂ। ਆਪ ਭਾਲ ਗਏ, ਸਾਡੇ ਆਪਦੀ ਨਿਗਾਹ ਚੋਂ ਪਰੇ ਹੋਈ ਕਬੂਤਰੀ।
ਥੋੜਾ ਜਲਦੀ।
ਲਓ ਜੀ, ਇਹ ਆ ਫਿਰਦੀ ਕਬੂਤਰੀ। ਇੱਕ ਮਿੰਟ, ਕਿੱਧਰ ਗਈ?
ਆ ਸੀ ਉਹ ਉਧਰਲੀ ਉਧਰਲੀ ਉਧਰਲੀ।
ਇਹ ਇੱਕ ਮਿੰਟ ਬਾਬਿਓ, ਫੋਕਸ ਆਊਟ ਹੋ ਗਿਆ ਯਾਰ, ਫੋਕਸ ਆਊਟ ਹੋ ਗਿਆ, ਫੋਕਸ ਆਊਟ ਹੋ ਗਿਆ।
ਹੋ ਗਈ ਪਰ ਆ ਤਾਂ ਫੋਕਸ ਨੂੰ ਦੱਸ।
ਆ ਸਿਰ ਤੇ ਆ ਗਈ
ਉਹ ਆ ਗਈ ਜੀ।
ਆਪਣੇ ਵਾਲੀ ਨੇ।
ਹਾਂ ਯਾਰ,
ਆ ਫਿਰਦੀ ਬਾਬੇ ਕਬੂਤਰੀ,
ਦਿਸ ਗਈ ਬਈ,
ਦਿਸ ਗਈ ਜਮਾ ਪੂਰੀ ਜਮਾ।
ਫੋਕਸ ਕਰਤਾ ਵਧੀਆ। ਚਲੋ ਵਧਾਈਆਂ ਹੁਣ।
ਹਾਂ, ਆ ਜਮਾ ਸਹੀ ਦਿਖਾਇਆ ਤੂੰ।
ਤੇ ਨਿਗਾਹ ਰੱਖ ਮਾੜੀ ਕਬੂਤਰੀ ਤੇ ਹੁਣ ਵੀ ਹਜੇ ਤੱਕ ਵੀ ਤੂੰ, ਠੀਕ ਆ?
ਆ ਜਾਂਦੀ ਆ ਬਾਬੇ ਕਬੂਤਰੀ, ਹਜੇ ਵਧੀਆ ਸੈੱਟ ਫਿਰਦੀ ਆ, ਠੀਕ ਹੈ।
ਹਾਂ, ਓਕੇ ਰਿਪੋਰਟ ਆਈ, ਉਹ ਫਿਰਦੀ ਸਾਹਮਣੇ, ਉਹ ਜਾਂਦੀ, ਉਹ ਜਾਂਦੀ ਸਾਹਮਣੇ।
5 ਵੱਜ ਚੁੱਕੇ ਆ, 5 ਵੱਜ ਗਏ।
ਨਿਗਾਹ ਨਿਗਾਹ ਨਾਲ ਪੱਟ, ਤੈਨੂੰ ਮੈਂ ਕਹਿਣਾ ਛੋਰਾ।
ਟਾਈਮ ਦੱਸੋ।
ਟਾਈਮ ਮੈਂ ਦਿਖਾਉਣਾ, ਆਪਣਾ ਫੋਨ ਕੱਢ ਕੇ ਦਿਖਾਉਣਾ ਟਾਈਮ ਮੈਂ। ਨਹੀਂ ਤੂੰ ਦਿਖਾ ਟਾਈਮ ਵਾਲੇ ਕੋਲੋਂ
ਓਹੋ
ਟਾਈਮ ਦਿਖਾ ਦੇ। ਕਬੂਤਰੀ ਨਿਗਾਹ ਰੱਖੀ, ਟਾਈਮ ਦਿਖਾ ਦੇ ਤੂੰ। ਟਾਈਮ ਦਿਖਾ, ਕੀ ਹੋ ਗਿਆ?
ਬਾਬੇ, ਉਹ 4:44 ਹੋ ਗਏ।
4:44 ਹੋ ਗਏ। ਟਾਈਮ ਰਹਿ ਗਿਆ ਜੀ, ਸਵਾ ਘੰਟਾ ਰਹਿ ਗਿਆ ਆਪਣੇ ਕੋਲੇ ਟੋਟਲ ਛਤਰੀਆਂ ਢਾਂਗੀਆਂ ਲਾਉਣ ਤੱਕ। ਬਸ ਫੇਰ ਕਰਦੇ ਆਂ ਫਿਰ ਆਪਾਂ ਨੂੰ ਹਨਾ।
ਕਬੂਤਰ ਫਿਰਦੇ ਆ ਬਾਬੇ ਵਾਧੂ ਅਜੇ, ਘੱਟੋ ਘੱਟ 40 45 ਕਬੂਤਰ ਫਿਰਦੇ ਆ।
ਕਬੂਤਰ ਦਿਖਾ ਦੇ, ਦਿਖਾਉਣੇ ਤਾਂ ਸਾਰੇ। ਹਾਂ,
ਫੇਰ ਦਿਖਾ ਦੇ ਆਪਣੀ ਜਿਹੜੀ ਆ ਗਈ।
ਕਿੱਥੇ ਆ ਗਈ?
ਆ ਗਈ।
ਆ ਸਿਰ ਤੇ ਆ ਗਈ ਜਮਾਂ।
ਉਤਲੀ।
ਲਓ ਜੀ, ਆਪ ਵੀ ਕਨਫਰਮ ਕਰ ਲਿਆ ਕਰੋ ਪੂਰੀ।
ਆ ਜਾਂਦੀ ਬਾਬੂ।
ਆ ਜਾਂਦੀ ਜਾਂਦੀ ਜਾਂਦੀ, ਠੀਕ ਆ ਜੀ।
ਦਿਸ ਗਈ? ਠੀਕ ਹੈ, ਬਸ।
ਇਹ ਆ ਵੇਖ ਲਓ ਕਬੂਤਰੀ ਆਪਣੀ, ਇਹ ਕੱਲੀ ਉਹ ਜਾਂਦੀ। ਹੋਰ ਖੜ ਜਾ, ਹੁਣ ਫੋਕਸ ਆਊਟ ਹੋ ਗਿਆ। ਇਹ ਉਹ ਜਾਂ ਉੱਧਰ ਜਾਂਦੀ, ਉਹ ਜਾਂਦੀ ਸਾਹਮਣੇ, ਠੀਕ ਹੈ। ਤੇ ਟਾਈਮ ਹੋ ਗਿਆ ਬਾਬੇ ਉਹ ਹੁਣ ਲਗਭਗ ਪਹਿਲਾਂ ਹੋਈ ਚਾ
6:34।
6:34 ਕਿ 5:34?
ਆ 5 35 ਹੋ ਗਏ।
5:35 ਹੋ ਗਏ ਜੀ ਟਾਈਮ। ਤੇ ਟਾਈਮ ਰਹਿ ਗਿਆ ਸਾਡੇ ਕੋਲ ਸਿਰਫ 25 ਮਿੰਟ। 25 ਮਿੰਟ ਕੱਢਦੇ ਆਪਣੇ ਹਜੇ ਮੁੰਡੇ ਕਿੱਥੇ ਆ ਗਏ ਬਈ ਜੀ? ਤੁਹਾਨੂੰ ਫੋਨ ਆਇਆ ਸੀ।
ਬਾਈ ਜੀ, ਉਹ ਹਜੇ ਸਾਡੇ ਪਿੰਡ ਫਿਰਦੇ ਆ।
ਪਿਉਰੀ ਫਿਰਦੇ ਆ ਜੇ। ਫਿਰ ਉਹ ਉੱਪੜੇ ਖੜੇ ਤਾਂ ਘੰਟੇ ਨੂੰ ਆਉਣਗੇ ਵੀ 6:30 ਆਉਣਗੇ ਤਾਂ।
ਕੋਈ ਨਾ ਪਰ ਭਾਈ ਖਾਣਾ।
ਆਹ ਥੋੜੀ ਕੰਮ ਹੁੰਦਾ ਤੁਹਾਡਾ ਬ్రో, ਉਹੀ ਗੱਲਾਂ ਤੁਹਾਡੀਆਂ ਫਿਰ ਜਵਾਕਾਂ।
ਘਰੇ 7 ਵਜੇ ਬਹਿੰਦੀ, ਇੱਥੇ 6:30 ਬਾਲਾਂਗੇ।
ਆਉਣਗੇ ਤਾਂ ਫੇਰ ਹੀ ਬੈਠਣ ਨੂੰ ਇਹ।
ਓਏ ਆਈ ਜਾਂਦੇ ਇੱਥੇ ਹੀ ਆ ਕੇ ਬਾ ਗਿੱਦੜਬਾਹਾ ਟੱਪ ਗਏ।
ਚਲੋ ਕੋਈ ਨਹੀਂ ਬਾਬੇ, ਫਿਰ ਵੇਹਣੇ ਆ ਫਿਰ। ਹਾਂਜੀ ਮੇਰੇ ਵੀਰੋ, ਤੇ 6 ਵੱਜ ਗਏ ਤੇ ਟਾਂਗੀਆਂ ਵੀ ਲੱਗ ਚੁੱਕੀਆਂ, ਦੇਖ ਲਓ। ਬੁੜਕਣ ਲੱਗ ਗਏ ਕਬੂਤਰ। ਇੱਧਰ ਵੀ ਮਤਲਬ ਲੱਗ ਗਏ ਹੋਣੇ ਟਾਂਗੇ ਨਾ। ਹਾਏ ਹਾਏ, ਟਾਂਗੀਆਂ ਹੋਰ ਕਿੱਥੇ ਲੱਗ ਗਈਆਂ? ਇਹ ਆ ਇੱਧਰ ਵੇਖੋ ਜੀ, ਇਹ ਇੱਧਰ ਵੀ ਟਾਂਗੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਇੱਧਰ ਇਹ ਉਹ ਚੱਕਤੀ ਛਤਰੀਆਂ, ਆਪਣੀਆਂ ਛਤਰੀਆਂ ਕਿੱਥੇ ਗਈ ਮੁੰਡਿਆ?
ਆਪਾਂ ਰਹਿ ਗਏ, ਆਪਾਂ ਰਹਿ ਗਏ।
ਆ ਚੱਕ ਸਮਾਨ ਆਪਣਾ, ਉਧਰ ਵੇਖ ਹੁਣ ਕਬੂਤਰ ਸਾਈਡ ਤੋਂ ਵੇਖੀ ਪਾ। ਆ ਤੇਰਾ ਮੂਕਾ ਵੀ ਚੱਕ ਲਾ ਤੂੰ। ਤੇ ਟਾਂਗੀਆਂ ਲੱਗ ਗਈਆਂ ਬਾਬੂ, 6 ਵੱਜ ਗਏ। ਤੁਹਾਨੂੰ ਟਾਈਮ ਵੀ ਚੈੱਕ ਕਰਾ ਦਿੰਦੇ ਆ ਨਾ। ਇਹ ਕਰੋ ਟਾਈਮ ਚੈੱਕ, ਇੱਕ ਮਿੰਟ। ਇਹ ਲਓ ਜੀ, 6 ਵੱਜ ਗਏ, 1 ਮਿੰਟ ਹੋ ਗਿਆ ਤੇ ਟਾਂਗੀਆਂ ਗਈਆਂ ਲੱਗ। ਤੇ ਹੁਣ ਆਪਣੇ ਕਬੂਤਰੀ ਬਹਾਉਣ ਦੀ ਕਰੀਏ ਤਿਆਰੀ। ਹੁਣ ਭਲਾ ਨਿਗਾਹ ਹੀ ਮਾਰਨੀ ਪਊ ਕਿੱਥੇ ਫਿਰਦੀ ਹੈਗੀ। ਤੇ ਆਹ ਨੀ ਫਿਰ ਤਾਂ ਓਏ, ਆਹ ਤਾਂ ਬਗਲਾਂ ਨਾਲ
ਲੱਗਦੀ ਐ।
ਹਨਾ। ਚਲੋ ਬਾਬੇ ਕੋਈ ਨੀ ਕਰਦੇ ਆ। ਲਓ ਜੀ, ਬਲਜੀਤ ਵਰਗੇ ਵੀ ਆ ਗਏ। ਹੋਰ ਬਲਜੀਤ ਕੈਸਾ ਹੈ? ਠੀਕ ਬੋ?
ਜਮਾ ਜਮਾ ਠੀਕ ਹੈ।
ਤੁਸੀਂ ਬੜੇ ਟਾਈਮ ਨਾਲ ਆਏ, ਚੌੜ ਨਹੀਂ ਕਮਾਲ ਕਰਦੇ ਜਾਂਦੇ ਤੁਸੀਂ।
ਮੋਟਰਸਾਈਕਲ ਇੰਨੀ ਤੇਜ਼ ਦਵਲਿਆ ਨਾ,
ਚੱਲ ਸੱਟ ਤੋਂ ਸੱਟ ਨਹੀਂ ਖਾਧੀ ਬਾਬੂ ਹੈ। ਉਧਰ ਲੱਗੇ ਪਏ ਬਈ ਛਤਰੀਆਂ ਭੜਕਾਉਣ ਸਾਹਮਣੇ।
ਸੀਗਾ ਲਾਈਟ ਵੀ ਭੰਨਤੀ ਇਹਨੇ।
ਤੇ ਉਹ ਉਧਰ ਸਾਹਮਣੇ ਮਨਪ੍ਰੀਤ ਲੱਗੇ।
ਹੋਰ ਕੁੰਡੀ ਕੰਡੀ ਢਾ ਕੇ ਲਿਆਂਦੇ
ਤੇ ਇੱਥੇ ਫਿਰਦੀ ਆ, ਖੜ੍ਹ ਤੁਹਾਨੂੰ ਦਿਖਾ ਵੀ ਦਿੰਦੇ ਹੁਣ ਆਪਾਂ। ਚਲੋ ਗਰਾਊਂਡ ਫਿਰ ਭੜਕਾ ਲਈਏ, ਬਾਲ ਲਈਏ ਤੇ ਫੇਰ ਦਿਖਾਵਾਂਗੇ। ਲਓ ਜੀ ਬਾਈ ਨੇ ਕਬੂਤਰੀ ਤੇ ਆ ਗਈ ਕਬੂਤਰੀ ਤੁਹਾਡੇ ਸਾਹਮਣੇ। ਇਹ ਆ ਰਹੀ, ਆ ਰਹੀ, ਨੀਵੀਂ ਆ ਗਈ ਹੁਣ ਤਾਂ, ਵੱਤ ਤੇ ਆ ਗਈ ਜਮਾ। ਇਹ ਆ ਗਿਆ, ਆ ਗਿਆ, ਆ ਗਿਆ, ਆ ਗਈ। ਆ ਜਾਂਦੀ ਜੀ, ਆ ਜਾਂਦੀ, ਇਹ ਆ ਜਾਂਦੀ, ਆ ਗਈ, ਆ ਗਈ, ਨੀਵੀਂ ਆ ਗਈ, ਆ ਗਈ, ਆ ਗਈ, ਆ ਗਈ, ਬਣ ਗਈ, ਬਣ ਗਈ। ਆ ਜਾਂਦੀ, ਆ ਜਾਂਦੀ ਜੀ, ਆ ਜਾਂਦੀ, ਆ ਗਈ, ਆ ਗਿਆ। ਬੋਲ ਨਾ ਰੋਕੀ ਚਾਚਾ, ਖਿੱਚ ਕੇ ਰੱਖ ਕੰਮ। ਕਬੂਤਰੀ ਆ ਗਈ, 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 ਆ ਰਹੀ, ਆ ਗਈ, ਆ ਗਈ, ਆ ਗਈ ਬਾਬਾ, ਆ ਗਈ, ਆ ਗਈ, ਆ ਗਈ।
ਆਇਆ, ਆਇਆ।
ਆ ਬਣ ਗਈ, ਬਣ ਗਈ।
ਆਇਆ। ਆਇਆ, ਆਇਆ। ਆਇਆ, ਆਇਆ, ਆਇਆ।
ਚੱਕ ਲਾ ਛਤਰੀ, ਆ ਗਈ।
ਆਇਆ, ਆਇਆ।
ਆ ਗਈ, ਆ ਗਈ।
ਆਇਆ, ਆਇਆ।
ਆ ਗਈ। ਠਾਲ ਦੇ, ਠਾਲ ਦੇ। ਲਓ ਜੀ, ਲਓ ਜੀ।
ਆਇਆ, ਆਇਆ, ਆਇਆ।
ਆਇਓ, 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 ਆਇਓ ਪੁੱਤ। ਲਓ ਜੀ, ਵਾਹ ਓਏ ਵਾਹ ਮੁੰਡਿਆ ਤੇਰੇ, ਵਾਹ, ਸਿਰਾ ਹੀ ਲਾ ਦਈਏ। ਸੰਗ ਤਾਂ ਗਿਆ ਸੁੱਕ।
ਟੌਰੀ ਵਾਲੀ ਆ, ਫੂੰਜਾ ਕਰਤਾ।
ਟੌਰੀ ਵਾਲੀ।
ਟੌਰੀ ਵਾਲੀ।
ਲੈ ਵੀ, ਲੱਗ ਗਈ ਸਿਰਾ ਕਰਦਾ, ਪੈ ਗਈ ਕਰਦਾ। ਓਕੇ ਰਿਪੋਰਟ ਹੈ। ਹੁਣ ਵਰਾ ਕੇ ਲਾ ਲਈਏ ਕਰਨਾ ਹੌਲੀ ਜਿਹੀ ਆਪਾਂ।
ਅੰਦਰ ਲਾਉਣੇ ਆ, ਥੱਲੇ ਲਾਉਣੇ ਆ। ਨਹੀਂ ਉੱਡਦੀ, ਮਸਤੀ ਵਾਲੀ ਆ ਕੋਈ।
ਹੁਣ ਨਹੀਂ ਇਹ ਕੰਮ ਕਰੂਗਾ ਆਪਦਾ, ਹਟਦੀ ਨਹੀਂ ਇਹ। ਚੱਲ ਚੱਲੀਏ ਹਲੇ। ਤੇ ਥੱਲੇ ਚੱਲ, ਵਰਾ ਕੇ ਚੱਲ ਕਰਾਂ, ਦੂਰ ਰਹਿ ਮਾੜਾ ਜਿਹਾ। ਚੱਲ। ਮਗਰ, ਮਗਰ ਰਹਿ, ਮਗਰ ਰਹਿ। ਓਏ ਨਹਾਉਣ ਵਾਲੇ ਚ ਲਾ ਲਾ, ਲਾਉਣੀ ਨਹਾਉਣ ਵਾਲੇ ਚ ਲਾ ਲਾ। ਵੀਡੀਓ ਲੱਗੀ ਪਈ ਹੈ ਬਈ। ਦੂਜੇ ਫੋਨ ਤੋਂ ਵੀ ਲਾ ਦੇ ਯਾਰ ਤੂੰ। ਲਓ ਜੀ, ਹੁਣ ਲਾਉਣੇ ਆ ਨਹਾਉਣ ਵਾਲੇ, ਦੂਜੇ ਫੋਨ ਤੋਂ ਵੀ ਲਾ ਦੇ। ਲਓ ਜੀ, ਦੂਸਰ ਪੈ ਜੂ, ਬਹਿ ਗਈ, ਬਹਿ ਗਈ। ਲਓ ਜੀ, ਓਕੇ ਰਿਪੋਰਟ ਹੈ। ਵਾਹ, ਵਾਹਿਗੁਰੂ, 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 ਵਾਹਿਗੁਰੂ। ਬਹਿ ਜਾ ਬਾਬਾ। ਆਏ ਹਾਏ, ਬਹਿ ਗਈ, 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 ਗਈ। ਰੱਬ ਥੋੜਾ ਅੰਦਰ ਵੜ ਕੇ, ਅੰਦਰ ਵੜ ਕੇ ਬਾਹਰ ਭੇੜ ਲਈ। ਇੱਕ ਮਿੰਟ ਪਰੇ ਨਹੀਂ, ਸੁਖਜਿੰਦਰ। ਲਓ ਜੀ, ਓਕੇ ਰਿਪੋਰਟ ਹੋ ਗਈ। ਵਾਹ ਓਏ ਚਾਚਾ, ਬੱਲੇ, ਬੱਲੇ, ਬੱਲੇ। ਨਹੀਂ ਵਾਹ, ਵਾਕਈ ਯਾਰ, ਸਿਰਾ ਲਾ ਕੇ ਜਾਵਾਂ। ਲੈ ਦਿਖਾ ਕੇ
ਇਹ ਤਾਂ ਘੋੜੇ ਵਰਗੀ ਪਈ ਆ ਹੁਣ ਕੀ ਆ।
ਹੈਂ?
ਘੋੜੇ ਵਰਗੀ ਪਈ ਐ। ਉਵੇਂ ਦੀ ਉਵੇਂ ਪਈ ਐ।
ਸਿਰਾ। ਓਕੇ ਰਿਪੋਰਟ ਹੈ ਜਮਾਂ।
ਆਇਆ ਚੱਲੀਏ। ਅੱਜ ਕਿਉਂ ਨਹੀਂ ਭੱਜੀ, ਕੀ ਗੱਲ ਐ? ਅੱਜ ਵੀ ਭੱਜ ਜਾਂਦੀ।
ਅੱਜ ਕਿੱਥੇ? ਤਾਂ ਫਿਰ ਮੋਹਰ ਮਾਰ ਲਵਾ ਲਈ ਕਰੇ ਦੇ ਨਾ।
ਹਾਂ।
ਠੀਕ ਆ। ਲਓ ਜੀ, ਲਵਾ ਦੇ ਤੜਕੇ ਵਾਲੀ।
ਦੂਜੀ ਯਾਰ, ਇੱਧਰ ਪੈ ਲਾ ਦੇ। ਪਤਾ ਨਹੀਂ ਲੱਗਾ।
ਠੀਕ ਹੈ, ਠੀਕ ਹੈ ਜੀ।
ਢੂਈ ਤੇ ਲਾ ਦੇ।
ਦੂਜੀ ਲਾ ਦੇ।
ਕਿ ਮੋਢੇ ਤੇ ਲਾਉਣੀ ਐ?
ਇੱਥੇ ਲਾ।
ਇੱਥੇ, ਇੱਥੇ ਲਾ, ਇੱਥੇ। ਇਹ ਸਾਂਭਣ ਕੇ ਨਾ ਫਿਰ ਲਹਿ ਜੂਗੀ।
ਲਹਿ ਜਾਂਦੀ।
ਮੋਢੇ ਤੇ ਲੱਗੀ ਸੀ ਇਹਦੇ।
ਇੱਥੇ ਲਾ।
ਇੱਥੇ ਲਾ।
ਲਓ ਜੀ।
ਬਸ।
ਬਸ ਹੌਲੀ।
ਬਹੁਤ ਆ, ਬਹੁਤ ਆ, ਬਹੁਤ ਆ।
ਬਸ।
ਧੰਨਵਾਦ ਜੀ।
ਕਰੀਂ ਬਈ।
ਫੋਟੋ ਕਰਾ। ਕੀ ਹੋ ਗਿਆ ਯਾਰ?
ਹੋਰ ਯਾਰ, ਕੋਈ ਸੇਵਾ ਕਰਕੇ ਦੱਸੋ।
ਨਾ ਜੀ, ਬਸ ਧੰਨਵਾਦ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਕੋਈ ਨਹੀਂ, ਕੱਲ੍ਹ ਨੂੰ ਮਿਲਦੇ, ਠੀਕ ਆ?
ਬਸ ਕੱਲ੍ਹ ਨੂੰ ਕਾਇਮ ਹੈ ਜੀ।
ਹਾਂ, 7 ਵਜੇ ਆ ਜਾਏਗਾ।
ਹਾਂ, ਆ ਜਾਵਾਂਗੇ।
ਕਰਾਂਗੇ ਤੁਹਾਡੀ ਸੇਵਾ। ਵਧੀਆ, ਮੈਂ ਤੇਰੀਆਂ ਵੀਡੀਓ ਵੇਖਦਾ ਨਾ ਡੇਲੀ।
ਅੱਛਾ, ਮੈਂ ਲੇਟ ਹੋ ਗਿਆ, ਮੈਂ ਮੁੰਡਿਆਂ ਨੂੰ ਭੇਜਿਆ ਸੀਗਾ ਇਹਨਾਂ ਨੂੰ।
ਇਹ ਘਰੇ ਕਬੂਤਰ ਸਾਂਭੀ ਘਰੇ।
ਬਾਈ ਫਿਰ।
ਠੀਕ ਆ, ਓਕੇ। ਆ ਜੀਂ ਯਾਰ ਕੱਲ੍ਹ ਨੂੰ।
ਹਾਂ।
ਕੋਈ ਨਹੀਂ।
ਬਾਈ ਖੁਸ਼ ਆ ਨਾ ਤੁਸੀਂ?
ਬਾਈ ਜਮਾਂ ਬਾਈ ਜਮਾਂ ਖੁਸ਼ ਆ ਬਾਈ।
ਰੋਟੀ ਪਾਣੀ ਨੂੰ ਵੀਰ ਯਾਰ। ਠੀਕ ਆ, ਕੋਈ ਦਿੱਕਤ ਤਾਂ ਨਹੀਂ ਆਈ ਆਪਾਂ ਨੂੰ?
ਨਾ, ਨਾ, ਕੋਈ ਦਿੱਕਤ ਨਹੀਂ।
ਠੀਕ ਆ ਬਾਈ।
ਓਕੇ, ਓਕੇ ਭਰਾ, ਓਕੇ।
ਠੀਕ ਹੈ ਬਾਈ, ਬਾਏ।
ਠੀਕ ਆ, ਆ ਜਾਈਂ ਕੱਲ੍ਹ ਨੂੰ।
ਠੀਕ ਹੈ ਬਾਈ, ਠੀਕ ਹੈ। ਠੀਕ ਹੈ ਜੀ, ਠੀਕ ਹੈ। ਚਲੋ ਜੀ, ਚੱਲੀਏ।
ਵੀਡੀਓ ਲੱਗੀ ਪਈ ਸੀ, ਕੁਛ ਨਹੀਂ ਤਾਂ ਵੀਡੀਓ ਲੱਗੀ ਚੰਗੀ ਚੀਜ਼ ਆ, ਆਪਾਂ ਕੋਈ ਗਲਤ ਦਿਖਾਇਆ ਨਹੀਂ ਜੇ। ਲੈ ਵੀ ਮੋਹਰ ਵੀ ਲੱਗ ਗਈ।
ਦੋ ਪਾਸੇ ਲਵਾ ਦਿਆਂ, ਨਵੀਆਂ ਹੀ ਲਵਾ ਦਿਆਂ ਜਮਾਂ।
ਨਵੀਂ ਇੱਕ ਤਾਂ ਲਹਿ ਗਈ ਸੀਗੀ।
ਹਾਂ।
ਹੁਣ ਉਧਰ?
ਹੁਣ ਗੁਰੂਸਰ।
ਹੁਣ ਗੁਰੂਸਰ ਚੱਲਦੇ ਬਾਬਿਓ ਤੇ ਫੇਰ ਕਰਾਂਗੇ। ਲਓ ਜੀ, ਗੁਰੂਸਰ ਫੜਾ ਕੇ ਕਬੂਤਰੀ ਗੋਰੇ ਕੋਲੇ ਤੇ ਚੱਲ ਗਿੱਦੜਬਾਹੇ ਖਾ ਪੀ ਕੇ। ਲਗਾਉਣ, ਲਗਾਉਣ, ਲਗਾਉਣ। ਚਾਂਭਲੇ ਫਿਰਦੇ ਅੱਜ। ਲਗਾਉਣ ਫਿਰਦੀ। ਆਹ ਆ ਕਰ। ਇਹ ਨਾਲੇ ਚਾਂਭਲੇ ਫਿਰਦੇ। ਚੱਲ ਚਲੀਏ ਗਿੱਦੜਬਾਹੇ, ਹੁਣ ਖਾ ਪੀ ਲਈਏ ਕੋਲ। ਹਾਂਜੀ ਮੇਰੇ ਵੀਰੋ, ਤੇ ਆ ਗਏ ਸੀ ਘਰੇ ਆਪਾਂ ਬਾਜੀ ਤੋਂ। ਇੱਕ ਮਿੰਟ, ਸਭ ਤੋਂ ਪਹਿਲਾਂ ਆਪਣੇ ਕਬੂਤਰ ਕਬਾਤਰ ਜਿਹੜੇ ਲੈਟ ਲੂਟ ਛੱਡ ਦਈਏ ਨਾ ਵਾਲੀ, ਇੱਕ ਮਿੰਟ ਦੇ ਦਿਓ। ਤੇ ਮੇਰੇ ਵੀਰੋ, ਮੈਂ ਚਲ ਇੱਥੇ ਚੱਲਾਂਗਾ ਤੇ ਬਾਹਰ ਛੱਡਾਂਗੇ ਤੇ ਘਰ ਦੇ ਆਖਣਗੇ ਲਾਈਟਾਂ ਲੂਟਾਂ ਸਾਡੀ ਪੈ ਕੀ ਕਰੀ ਨਾ। ਤੇ ਗੱਲ ਇਹ ਸੀ, ਤੇ ਪਹਿਲਾਂ ਆਪਣੀ ਕਬੂਤਰੀ ਬਹਿ ਗਈ, ਵਧਾਈਆਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਹਨਾ, ਵੀ ਜਿਹੜੀ ਟਾਈਮ ਨਾਲ ਬਹਿ ਗਈ, ਠੀਕ ਹੈ ਬਾਬਿਓ। ਵੀ ਇਹ 7 ਵਜੇ ਜਿੰਨਾ ਦਾ ਟਾਈਮ ਸੀਗਾ, ਓਨਾ ਟਾਈਮ ਕਰਕੇ ਬਹਿ ਗਈ, 7 ਵਜੇ ਬਹਿ ਲਈ, ਬਾਹਲੀ ਸੀ, ਬਾਹਲੀ ਸੀ, ਤੁਸੀਂ ਵੇਖ ਚੁੱਕੇ ਹੋ। ਤੇ ਉਦੋਂ ਗਏ ਗੁਰੂਸਰ ਗੋਰੇ ਕੋਲੇ, ਬਾਈ ਕੋਲੇ ਹਨਾ, ਤੇ ਉਹਨੂੰ ਦੂਸਰ ਸਾਹਮਣਾ ਉੱਥੇ ਕਬੂਤਰੀ ਛੱਡ ਕੇ ਆਏ ਉੱਥੇ ਆਪਾਂ ਨਾ ਗੁਰੂਸਰ। ਤੇ ਉਹ ਬਾਈ ਹੁਣ ਤੜਕੇ ਮੰਨ ਲਾ ਵੀ ਰਾਤ ਨੂੰ ਮੰਨ ਲਾ ਤਿਆਰ ਕਰੂ ਕਬੂਤਰੀ, ਤੇ ਤੜਕੇ ਆਪਾਂ ਬਾਬੇ ਉਹ ਚੱਲਾਂਗੇ ਫਿਰ ਦੁਬਾਰੇ, ਤੜਕੇ ਸੰਨਿਆ ਚੱਲਣਾ। ਤੇ ਦੂਸਰ ਵੀ ਪੈ ਗਈ, ਤੇ ਮੈਂ ਤੇ ਸੁਖਜਿੰਦਰ, ਸੁਖਜਿੰਦਰ ਪਿਉਰੀ ਵਾਲਾ ਮੁੰਡਾ ਆਪਣਾ ਯਾਰ ਮਿੱਤਰ, ਤੇ ਉਹ ਆਪਣੇ ਨਾਲ ਹੀ ਜਾਊਗਾ। ਤੇ ਤੜਕੇ ਮੈਂ ਤਾਂ ਹੀ ਮੋਟਰਸਾਈਕਲ ਇਸ ਕਾਰਨ ਤਾਂ ਇੱਧਰ ਲਿਆਇਆ ਆਪਣਾ ਨਾ, ਆਪਣੇ ਘਰੇ। ਮੈਂ ਤਾਂ ਤੜਕੇ ਇੱਧਰੋਂ ਆਪਾਂ ਚੱਲ ਵੜਾਂਗੇ। ਤੇ ਹੁਣ ਫਿਰ ਮੈਂ ਹੀ ਬਾਬੇ ਨੂੰ ਨਹਾਉਣਾ ਤੇ ਚੱਲ ਵੀਡੀਓ ਦੀ ਕਰਦੀ ਐਂਡਿੰਗ। ਤੇ ਵੀਡੀਓ ਦੱਸਿਓ ਕਿਵੇਂ ਲੱਗੀ। ਤੇ ਜਿਹੜੀ ਹੁਣ ਵੀਡੀਓ ਅਗਲੀ ਦੂਸਰ ਵਾਲੀ ਆਊਗੀ ਤੇ ਉਹ ਇਦੋਂ ਵੀ ਵਧੀਆ ਬਣੂ ਹਨਾ, ਲੱਗੂ ਪਤਾ ਕੀ ਬਣਦਾ ਵੀ ਹਨਾ, ਵੀ ਮਿਹਨਤ ਕਰੀ ਏ ਬੰਦਿਆਂ ਨੇ ਵੀ ਕੁਛ ਨਾ ਕੁਛ ਤਾਂ ਵੀ ਚਲੋ ਲੱਗੂ ਹੀ। ਤੇ ਚਲੋ ਬਾਬੇ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਰੱਬ ਰਾਖਾ। ਬਾਕੀ ਇੱਧਰ ਆਪਣੇ ਲਾਗੇ ਲੂਗੇ ਵੇਖ ਲਈਏ ਨਾ, ਸੈੱਟ ਹੈ ਇਹਦਾ, ਓਕੇ ਰਿਪੋਰਟ ਹੈ। ਸਰੋਂ ਸਰੋਂ ਖਾਈ ਜਾਂਦੇ ਬੈਠੇ। ਤੇ ਚਲੋ ਕਰ ਦਈਏ ਲਾਈਟ ਬੰਦ, ਲਾਈਟ ਬੰਦ ਕਰ ਦਈਏ ਹਨਾ। ਤੇ ਬਾਏ ਬਾਏ ਸਾਰੇ ਵੀਰਾਂ ਨੂੰ, ਫਿਰ ਵਾਰੀ ਵਾਰੀ ਕਹੀ ਨਾ ਬਾਏ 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 ਬਾਏ। ਚਲੋ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਹਨਾ, ਤੇ ਅਗਲੀ ਵੀਡੀਓ ਵੀ ਵੇਖਿਓ ਜਿਹੜੀ ਆਪਣੀ ਆਊਗੀ ਦੂਸਰਾ ਵਾਲੀ ਵੀ, ਕਿਉਂਕਿ ਹੁਣ ਤਾਂ ਬਾਜੀ ਵਾਲੀ ਵੀਡੀਓ ਵੀ ਬਣਨੀਆਂ ਸਾਰੀਆਂ। ਵੇਖੋ ਜਰਾਕੇ ਪੈਣੇ ਜਾਂ ਸਿਰਾ ਲਾ ਦਾਂਗੇ। ਚਲੋ ਓਕੇ, ਬਾਏ ਬਾਏ ਸਾਰੇ ਵੀਰਾਂ।